ਇੰਟੈਲੀਜੈਂਸ ਬਠਿੰਡਾ, ਸਾਡੀ ਦੋਨਾਂ ਟੀਮਾਂ, ਬੇਸਿਕਲੀ C I A one ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੀ ਟੀਮ ਦੇ ਸਾਂਝੇ ਆਪਰੇਸ਼ਨ 'ਚ ਸਾਨੂੰ ਅ, ਚਾਰ ਵਿਅਕਤੀਆਂ ਦੇ ਨਾਲ ਨਾਲ ਚਾਰ ਵੱਖ-ਵੱਖ ਨਜਾਇਜ਼ ਅਸਲੇ ਬਰਾਮਦ ਹੋਏ ਆ ਔਰ ਛੇ ਜ਼ਿੰਦਾ ਰਾਊਂਡ ਕਾਰਤੂਸ ਬਰਾਮਦ ਹੋਏ ਆ। ਇਹਦੇ ਤਹਿਤ ਅਸੀਂ F I R number ਇੱਕ ਸੌ ਅਠੱਤੀ ਡੇਟਡ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਅੰਡਰ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਤਲਵੰਡੀ ਸਾਬੋ ਦਰਜ ਕੀਤਾ। ਇਹਦੇ 'ਚ ਜੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਬਾਰਾਂ ਸਤੰਬਰ ਨੂੰ ਮਿਲੀ ਸੀ C I A one ਨੂੰ ਕਿ ਇੱਕ ਅ, ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਕੋਲ ਕੁਝ ਦਿਨਾਂ ਪਹਿਲਾਂ ਕੋਈ ਲੜਾਈ ਕਰਨ ਦੇ ਦੋ ਗੁੱਟਾਂ ਦਾ ਪਲਾਨ ਸੀ, ਜਿਹਦੇ 'ਚ ਇੱਕ ਧਿਰ ਦੇ ਮੰਗੂ ਸਿੰਘ ਵਾਸੀ ਪਿੰਡ ਫਤਿਹਗੜ੍ਹ ਨੌ ਆਬਾਦ, ਜ਼ਿਲ੍ਹਾ ਬਠਿੰਡਾ, ਮਨਪ੍ਰੀਤ ਸਿੰਘ ਉਰਫ ਅਨਿਲ ਅਗੇਨ ਵਾਸੀ ਪਿੰਡ ਫਤਿਹਗੜ੍ਹ ਨੌ ਆਬਾਦ ਔਰ ਦਲਜੀਤ ਸਿੰਘ ਉਰਫ ਡਿੰਪਾ ਵਾਸੀ ਝੁੰਬਾ ਭਾਈਕਾ ਬਠਿੰਡਾ, ਇਹਨਾਂ ਕੋਲ ਨਜਾਇਜ਼ ਅਸਲੇ ਹੈ। ਉਹਦੇ ਬਿਹਾਫ ਤੇ C I A the C I A ਔਰ ਸੀ ਆਈ ਦੀ ਟੀਮ ਨੇ ਜੁਆਇੰਟਲੀ ਤੇਰਾਂ ਤਰੀਕ ਨੂੰ ਅ, ਪਿੰਡ ਫਤਿਹਗੜ੍ਹ ਨੌ ਤੋਂ ਦੇ ਬੱਸ ਅੱਡੇ ਕੋਲ ਮੰਗੂ ਸਿੰਘ ਔਰ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਪਾਸੋਂ ਸਾਨੂੰ ਦੋ ਦੇਸੀ ਕੱਟੇ ਤਿੰਨ ਸੌ ਪੰਦਰਾਂ ਬੋਰ ਅਲੋਂਗ ਵਿਦ ਫੋਰ ਰਾਉਂਡਸ ਬਰਾਮਦ ਹੋਏ। ਤੇ ਉਸੇ ਦਿਨ ਸਾਡੀ ਟੀਮ ਨੂੰ ਅ, ਬੱਸ ਅੱਡਾ ਝੁੰਬਾ ਭਾਈਕਾ ਤੋਂ ਦਲਜੀਤ ਸਿੰਘ ਉਰਫ ਡਿੰਪਾ, ਇਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਦੇ ਕਬਜ਼ੇ ਤੋਂ ਇੱਕ ਦੇਸੀ ਪਿਸਟਲ ਬੱਤੀ ਬੋਰ ਬਰਾਮਦ ਹੋਈ ਅਲੋਂਗ ਵਿਦ ਦੋ ਟੂ ਲਾਈਵ ਰਾਉਂਡਸ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਗਗਨਦੀਪ ਸਿੰਘ ਵਾਸੀ ਸੈਕਟਰ ਬਾਈ ਡੀ Chandigarh ਨੂੰ ਨੋਮੀਨੇਟ ਕੀਤਾ, ਜਿਹਨੂੰ ਚੌਦਾਂ ਤਰੀਕ ਨੂੰ C I A one the team ਨੇ Chandigarh ਸੈਕਟਰ ਸਤਾਰਾਂ ਤੋਂ ਗ੍ਰਿਫਤਾਰ ਕੀਤਾ। ਸੋ ਅ, ਔਰ ਸੋਲਾਂ ਨੂੰ ਜਿਹੜਾ ਦੋਸ਼ੀ ਗਗਨਦੀਪ ਹੈ ਵਾਸੀ Chandigarh, ਇਹਦੇ ਤੋਂ ਡਿਊਰਿੰਗ ਇੰਕਸ਼ਾਫ ਤੇ ਇੱਕ ਹੋਰ ਪਿਸਟਲ ਦੇਸੀ ਬੱਤੀ ਬੋਰ ਬਰਾਮਦ ਹੋਈ ਹੈ। ਸੋ ਇਸ ਕੇਸ 'ਚ ਸਾਨੂੰ ਕੁੱਲ ਚਾਰ ਅਸਲੇ ਬਰਾਮਦ ਹੋਏ ਹੈ, ਜਿਨ੍ਹਾਂ ਜਿਹੜੇ ਤਿੰਨੋਂ ਚਾਰੋਂ ਹੀ ਇਲੀਗਲ ਹੈ ਔਰ ਇਹਨਾਂ ਨੂੰ ਇਹਨਾਂ ਨੇ ਕਿਸੇ ਕ੍ਰਿਮੀਨਲ ਐਕਟ 'ਚ ਯੂਜ਼ ਕਰਨਾ ਸੀ, ਜੋ ਸਾਨੂੰ ਇਨੀਸ਼ੀਅਲੀ ਇਨਪੁਟ ਸੀਗੀ। ਸੋ ਸਾਡੀ C I A one ਔਰ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਇਹ ਚਾਰ ਜਿਹੜੇ ਦੋਸ਼ੀ ਅਲੋਂਗ ਵਿਦ ਵੈਪਨਸ ਬਰਾਮਦ ਕਰਕੇ ਇੱਕ ਹੋਣ ਵਾਲੇ ਕ੍ਰਾਈਮ ਨੂੰ ਪ੍ਰੀਐਮਪਟ ਕੀਤਾ। ਔਰ ਜਿਹੜੇ ਚਾਰ ਦੋਸ਼ੀ ਹੈ, ਇਹਨਾਂ ਚੋਂ ਇੱਕ ਦਾ ਪੁਰਾਣਾ ਵੀ ਕ੍ਰਿਮੀਨਲ ਰਿਕਾਰਡ ਹੈ, ਮਨਪ੍ਰੀਤ ਸਿੰਘ ਉਰਫ ਅਨਿਲ। ਇਹਦੇ ਤੇ ਇੱਕ ਪਰਚਾ ਇਸੇ ਸਾਲ ਜਨਵਰੀ 'ਚ ਸਨੈਚਿੰਗ ਦਾ ਦਰਜ ਹੋਇਆ ਸੀਗਾ ਤਲਵੰਡੀ ਸਾਬੋ ਔਰ ਅ, ਪੰਜ ਅਗਸਤ ਨੂੰ ਹੀ ਇਹਦੇ ਤੇ ਇੱਕ ਹੋਰ ਥੈਫਟ ਦਾ ਪਰਚਾ ਦਰਜ ਹੋਇਆ ਸੀ ਐਟ ਅਗੇਨ ਐਟ ਤਲਵੰਡੀ ਸਾਬੋ।
ਮੈਡਮ, ਕੰਮ ਕੀ ਕਰਦੇ ਨੇ ਮੁੰਡੇ ਜਿਹੜੇ ਫੜੇ ਗਏ ਨੇ ਸਾਰੇ?
ਕੰਮ ਜੀ ਇਹਨਾਂ ਚੋਂ ਮ, ਇੱਕ ਲੜਕਾ ਕੰਮ ਕਰਦਾ ਹੈ ਗਗਨਦੀਪ ਸਿੰਘ, ਉਹ ਉਮਰ ਉਹਦੀ ਛੱਤੀ ਸਾਲ ਹੈ, Chandigarh 'ਚ ਕਿਸੇ ਇਮੀਗ੍ਰੇਸ਼ਨ ਦੀ ਏਜੰਸੀ 'ਚ ਕਰਦਾ। ਬਾਕੀ ਤਾਂ ਤਿੰਨੋਂ ਹੀ, ਇੱਕ ਪੜ੍ਹਦਾ ਹੈ ਬੀਏ 'ਚ, ਬਾਕੀ ਬੇਰੁਜ਼ਗਾਰ।
ਗਗਨਦੀਪ, ਮਕਸਦ ਕੀ ਸੀ ਇਹਨਾਂ ਦਾ ਅਸਲਾ ਲਿਆਉਣ ਦਾ ਕੋਈ?
ਜੋ ਜੀ ਸਾਨੂੰ ਇਨੀਸ਼ੀਅਲ ਇਨਪੁਟ ਸੀਗੀ, ਜਿਹੜੀ ਗੁਰੂ ਕਾਸ਼ੀ ਯੂਨੀਵਰਸਿਟੀ ਹੈ, ਉਦੋਂ ਜਦੋਂ ਉਹਨਾਂ ਦੀ ਕਈ ਵਾਰੀ ਕੋਈ ਮੁੰਡਿਆਂ ਦੀ ਕੋਈ ਲੜਾਈ ਕਰਨ ਦਾ ਪਲਾਨ ਹੁੰਦਾ, ਉਸੇ ਇਨਪੁਟ ਤੇ ਅਸੀਂ ਵਰਕ ਕਰਦੇ ਹੋਏ ਇਹਨਾਂ ਨੂੰ ਫੜਿਆ ਤੇ ਅਸਲਾ ਬਰਾਮਦ ਕੀਤਾ।
ਵਾਰਦਾਤਾਂ ਨੂੰ ਅੰਜਾਮ ਦੇ ਰਹੇ?
ਮੈਮ, ਗਗਨਦੀਪ ਦਾ ਕੀ ਰੋਲ ਹੈ ਸਾਰੇ ਦੇ, ਜਿਸ ਤਰ੍ਹਾਂ ਤੋਂ Chandigarh ਤੋਂ ਅਰੈਸਟ ਕੀਤਾ ਉਸ ਨੂੰ?
ਮੈਮ, ਅਸਲਾ
ਇਹ
ਗਗਨਦੀਪ ਜੀ, ਕਈ ਵਾਰੀ ਕੋਈ ਨਾ ਕੋਈ ਅੱਗੇ ਕਨੈਕਸ਼ਨਸ ਬਣਦੇ ਜਾਂਦੇ ਜਦੋਂ ਇੱਦਾਂ ਦੇ ਇਲਿਸਿਟ ਵੈਪਨਸ ਕਿਸੇ ਨੇ ਯੂਜ਼ ਕਰਨੇ ਹੋਣ, ਉਹ ਕਨੈਕਸ਼ਨ ਅਸੀਂ ਇਹਦੀ ਰਿਮਾਂਡ ਲੈ ਕੇ ਦੇਖਾਂਗੇ ਐਗਜ਼ੈਕਟਲੀ ਕੀ ਸੀਗਾ, ਬਟ ਇਹਦੇ ਤੋਂ ਅਸਲਾ ਬਰਾਮਦ
ਮੈਮ, ਅਸਲਾ ਜੋ ਹੈ ਮੱਧ
ਇਹਨਾਂ ਚੋਂ
ਹੋਇਆ।
ਪ੍ਰਦੇਸ਼ ਤੋਂ ਲੈ ਕੇ ਆਏ ਹੈਗੇ, ਇਹ ਕਿਹੜਾ ਕੋਈ ਖਾਸ ਗਰੁੱਪ ਹੈ ਜਿਸ ਤੋਂ ਅਸਲਾ ਆ ਰਿਹਾ ਜੀ?
ਇਨਫੋਰਮੇਸ਼ਨ?
ਹਾਲੇ ਤੱਕ ਜੀ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਇਹਦੇ 'ਚੋਂ ਕੁਝ ਅਸਲਾ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਆ, ਬਟ ਕੋਈ ਪਾਰਟਿਕੂਲਰ ਗਰੁੱਪ ਹਾਲੇ ਤੱਕ ਸਾਡੇ ਨੌਲੇਜ 'ਚ ਨਹੀਂ ਹੈ।
ਮੈਮ, ਇਹ ਜਿਹੜਾ ਤੁਸੀਂ ਗਗਨਦੀਪ ਦੀ ਗੱਲ ਕਰ ਰਹੇ ਹੋ, ਗਗਨਦੀਪ ਤੁਸੀਂ ਕਿਹਾ ਵੀ ਵਾਲੇ ਪੁੱਛਗਿੱਛ ਕਰਨੀ ਹੈ, ਇਹਨਾਂ ਦੀ ਇਨਫੋਰਮੇਸ਼ਨ ਤੇ ਉਹਦੇ ਕੋਲ ਅਸਲਾ ਬਰਾਮਦ ਹੋਇਆ?
ਨਹੀਂ ਜੀ, ਉਹ ਤਾਂ ਸਾਡਾ ਆਪਣਾ ਸੋਰਸ ਹੈ ਜੀ, ਉਹਦੀ ਇਨਫੋਰਮੇਸ਼ਨ 'ਤੇ ਅਸਲਾ ਬਰਾਮਦ ਨਹੀਂ ਹੋਇਆ, ਬਟ ਇਹਨਾਂ ਦੀ ਜਿਹੜੇ ਬੰਦੇ ਇਨੀਸ਼ੀਅਲੀ ਫੜੇ ਆ ਅਕਿਊਜ਼, ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਇਹਦਾ ਲਿੰਕ ਪਤਾ ਲੱਗਿਆ, ਫਿਰ ਅਸੀਂ ਇਹਨੂੰ ਅਰੈਸਟ ਕੀਤਾ।
ਬੜੇ ਕੋਈ ਗੈਂਗਸਟਰ ਨਾਲ ਵੀ ਸੰਬੰਧ ਆ ਰਹੇ ਜੀ ਇਹਨਾਂ ਦੇ ਕੋਈ?
ਨਹੀਂ ਜੀ, ਹਾਲੇ ਤੱਕ nothing concrete I can tell, but remand 'ਚ ਜੇ ਕੁਝ ਪਤਾ ਲੱਗਦਾ ਵੀ let you know.
ਜਿਸ ਤਰ੍ਹਾਂ ਤੁਸੀਂ ਗੁਰੂ ਕਾਸ਼ੀ ਯੂਨੀਵਰਸਿਟੀ ਦੀ ਗੱਲ ਕਰ ਰਹੇ ਹੋ, ਪਿੱਛੇ ਜਿਹੇ ਇੱਕ ਪਰਚਾ ਇੱਥੇ ਵੀ ਹੋਇਆ ਜੀ ਡੀਏਵੀ ਕਾਲਜ ਦੇ ਵਿੱਚ ਲੜਾਈ ਝਗੜੇ ਦਾ। ਬਠਿੰਡਾ ਦੇ ਆਲੇ ਦੁਆਲੇ ਜਿੰਨੇ ਸਰਕਾਰੀ ਜਾਂ ਪ੍ਰਾਈਵੇਟ ਕਾਲਜਸ ਨੇ, ਉਹਨਾਂ ਦੇ ਵਿੱਚ ਲਗਾਤਾਰ ਪ੍ਰਧਾਨਗੀ ਨੂੰ ਲੈ ਕੇ ਇਹ ਜਿਹਾ ਸਿਸਟਮ ਚੱਲ ਰਿਹਾ ਜੀ, ਉਹਦੇ ਨਾਲ ਤਾਂ ਨਹੀਂ ਰਿਲੇਟਡ ਹੈ ਕੋਈ?
ਪ੍ਰਧਾਨਗੀ ਦਾ ਜੀ ਹਾਲੇ ਤਾਂ ਮੈਂ ਨਹੀਂ ਦੱਸ ਸਕਦੀ, ਬਟ ਰਿਮਾਂਡ ਲੈ ਕੇ ਅਸੀਂ ਤੁਹਾਨੂੰ ਦੱਸਾਂਗੇ ਕੀ ਇਹਦੇ 'ਚ ਰੋਲ ਹੈ।
ਕਿਉਂਕਿ ਵੈਪਨ ਲਗਾਤਾਰ ਬਰਾਮਦ ਹੋ ਰਿਹਾ। ਪਿੱਛੇ ਜਿਹੇ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀਗੀ ਨਜਾਇਜ਼ ਅਸਲੇ ਦੀ।
ਦੇਖੋ ਜੀ, ਅਸਲਾ, ਨਜਾਇਜ਼ ਅਸਲਾ ਜਦੋਂ ਸਾਡੇ ਧਿਆਨ 'ਚ ਆ ਜਾਂਦਾ ਤੇ ਸਾਡੀ ਡਿਊਟੀ ਹੈ ਟੂ ਰਿਕਵਰ these, but ਜੇ ਅਸੀਂ ਇਹਨੂੰ ਪ੍ਰੀਐਮਪਟ ਹੀ ਕਰਤਾ ਕ੍ਰਾਈਮ ਦਾ ਤਾਂ I don't want, I can't comment ਕਿ ਕਿੱਥੇ ਯੂਜ਼ ਹੋਣਾ ਸੀਗਾ, ਬਟ ਹਾਂਜੀ।
ਮੈਮ ਮੈਮ ਕਾਫੀ ਟਾਈਮ ਹੋ ਗਿਆ, ਜਿੰਨਾ ਵੀ ਅਸਲਾ ਪਕੜਿਆ ਜਾ ਰਿਹਾ, whatever weapons are there, ਕੋਈ MP ਤੋਂ ਆ ਰਿਹਾ, ਜ਼ਿਆਦਾਤਰ MP ਦਾ ਨਾਮ ਆ ਰਿਹਾ ਕਾਫੀ।
ਹੂੰ ਹੂੰ
ਇਹਨੂੰ ਟ੍ਰੇਸ ਬੈਕ ਕਰ ਰਹੀ ਹੈ ਇੰਟੈਲੀਜੈਂਸ? ਸੋ ਅਗਰ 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 ਇਹ ਟ੍ਰੇਸ ਬੈਕ ਨਹੀਂ ਹੁੰਦਾ ਤਾਂ ਇਹਦਾ ਅਸਲਾ ਆਉਂਦਾ ਹੀ ਰਹੇਗਾ ਲਗਾਤਾਰ।
ਟਰੇਸ ਬੈਕ ਜੀ, I think ਬਠਿੰਡੇ the I can't really comment, but counter intelligence ਵਾਲੇ ਤਾਂ ਲਗਾਤਾਰ ਕਰਦੇ ਰਹਿੰਦੇ ਆ। ਮੈਂ ਪਿੱਛੇ ਜਿਹੇ ਜ਼ਿਲ੍ਹੇ 'ਚ ਪੋਸਟਡ ਸੀਗੀ, ਅਸੀਂ ਕਾਫੀ ਮ- ਅਸਲੇ ਮੱਧ ਪ੍ਰਦੇਸ਼ ਤੋਂ ਜਿੱਥੇ ਫੈਕਟਰੀਜ਼ 'ਚ ਬਣਾ ਵੀ ਰਹੇ ਸੀ ਮੈਨੂਫੈਕਚਰ, ਉਹਨਾਂ ਨੂੰ ਵੀ ਕੀਤਾ। ਈਵਨ ਇਨ Jalandhar, ਵੱਖਰੇ ਵੱਖਰੇ ਡਿਸਟ੍ਰਿਕਟ ਬੈਕਵਰਡ ਲਿੰਕੇਜ 'ਚ ਜਾ ਰਹੇ ਆ, ਐਂਡ ਵੀਲ ਆਲਸੋ ਟਰਾਈ ਕਿ ਜੇ ਸਾਨੂੰ ਸੋਰਸ ਮਿਲਦਾ ਤਾਂ ਅਸੀਂ ਅਸੀਂ ਵੀ ਜਾਵਾਂਗੇ। Thank you.
ਇਹ ਕੋਈ ਇਸ ਤਰ੍ਹਾਂ ਕੋਈ ਗਰੁੱਪ ਫੜਿਆ ਗਿਆ ਜੋ ਪੰਜਾਬ ਦਾ ਹੋਵੇ, ਜੋ ਅਸਲੇ ਉਹਨਾਂ ਨੂੰ ਸਪਲਾਈ ਕਰ ਰਿਹਾ?
ਇਸ ਪਾਰਟਿਕੂਲਰ ਕੇਸ 'ਚ ਤਾਂ ਜੀ ਮੈਂ ਨਹੀਂ ਦੱਸ ਸਕਦੀ, ਬਟ ਅਦਰਵਾਈਜ਼ ਪੰਜਾਬ ਪੁਲਿਸ ਨੇ ਬਹੁਤ ਸਾਰੇ ਸੋਰਸ ਇੱਦਾਂ ਦੇ ਲੱਭੇ ਆ, but yes, definitely they are trace back to ਜਾਂ ਯੂਪੀ ਜਾਂ ਮੱਧ ਪ੍ਰਦੇਸ਼, ਜਿੱਥੇ ਇਲਿਸਿਟ ਬਣਦੇ। Thank you.